ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦੇ ਹਾਂ ਕਿ ਲੋਕਡਾਊਨ ਦੇ ਵਿੱਚ ਅਸੀਂ ਬੂਟਿਆਂ ਦਾ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ। ਪਿੰਡ ਧਰਮਗੜ੍ਹ ਤੋਂ ਰਾਜੋ ਮਾਜਰਾ ਸੜਕ ਦੇ ਦੋਵੇਂ ਕਿਨਾਰਿਆਂ ਦੇ ਉੱਤੇ ਅਸੀਂ ਬੜੇ ਬੂਟੇ ਲਾਏ। ਮਤਲਬ ਦੋ ਢਾਈ ਕਿਲੋਮੀਟਰ ਦਾ ਸੀਗਾ ਇਹ ਸੜਕ ਹੈਗੀ ਹੈ ਪੱਕੀ, ਤੇ ਉਹਦੇ ਦੋਵੇਂ ਪਾਸੇ ਅਸੀਂ ਫਲਾਂ ਦੇ ਬੂਟੇ ਲਾਏ ਸੀਗੇ। ਅੰਬ, ਅਮਰੂਦ, ਚੀਕੂ, ਆੜੂ, ਕਿੰਨੂ ਤੇ ਲੀਚੀ ਤੱਕ ਦੇ ਬੂਟੇ ਅਸੀਂ ਲਾਏ ਸੀਗੇ। ਤੇ ਉਹਦੇ ਵਿੱਚ ਖੁਸ਼ੀ ਦੀ ਗੱਲ ਵੀ ਹੈਗੀ ਹੈ ਤੇ ਮੰਦਭਾਗੀ ਵੀ ਗੱਲ ਹੈਗੀ ਹੈ। ਮੰਦਭਾਗੀ ਇਹ ਗੱਲ ਹੈਗੀ ਹੈ, ਉਸ ਦੋ ਕਿਲੋਮੀਟਰ ਦੇ ਵਿੱਚੋਂ ਲਗਭਗ ਜਿਹੜਾ ਸਾਡਾ ਜ਼ਿਆਦਾ ਏਰੀਆ ਹੈਗਾ ਸਾਰੇ ਦਾ ਸਾਰਾ ਲਗਭਗ ਕੋਈ ਉਹਦੇ 'ਚ ਬੂਟੇ ਬਚੇ ਨਹੀਂ ਹੈਗੇ। ਤੇ ਉਸ ਦੋ ਕਿਲੋਮੀਟਰ ਦੇ ਵਿੱਚ ਇੱਕ ਆਪਣਾ ਦੋ ਕੁ ਕਿੱਲੇ ਇਹੋ ਜਿਹੀ ਥਾਂ ਹੈਗੀ ਆ ਜਿੱਥੇ ਜਿਹੜੇ ਸਾਡੇ ਬੂਟੇ ਬਚੇ ਹੋਏ ਨੇ, ਉੱਥੇ ਅੰਬ ਵੀ ਹੈਗੇ ਆ, ਅਮਰੂਦ ਵੀ ਹੈਗੇ ਆ, ਕਿੰਨੂ ਵੀ ਹੈਗੇ ਆ, ਤੇ ਉਹ ਸਾਡੇ ਲਈ ਖੁਸ਼ੀ ਦੀ ਗੱਲ ਹੈ। ਧਰੇਕ ਵੀ ਹੈਗੀ ਹੈ। ਸੋ ਮੇਰੇ ਪਿੱਛੇ ਦੇਖੋਗੇ ਬੂਟਾ, ਇਹ ਵੀ ਬਚਿਆ ਹੋਇਆ ਹੈਗਾ। ਇੱਧਰਲੇ ਪਾਸੇ ਸੜਕ ਤੇ ਸੜਕ ਦੇ ਇੱਧਰ ਖਾਈ ਇਹ, ਸੋ ਨਾਲ ਹੀ ਇੱਧਰ। ਸੋ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਹੈਗੀ ਅੱਜ, ਉਹ ਇਹ ਹੈ ਕਿ ਅਸੀਂ ਅਮਰੂਦ ਲਾਲ ਵੀ ਦੇਖੇ ਹੈ, ਜਿਹੜੇ ਪੀਲੇ ਅਮਰੂਦ, ਹਰੇ ਅਮਰੂਦ, ਸੋ ਚਿੱਟੇ ਅਮਰੂਦ, ਸਾਰੇ ਤਰ੍ਹਾਂ ਦਾ ਰੰਗ ਜਿਹੜਾ ਦੇਖਿਆ ਹੋਇਆ। ਮੇਰੇ ਪਿੱਛੇ ਤੁਸੀਂ ਦੇਖੋਗੇ ਹਰਾ ਅਮਰੂਦ, ਤੇ ਇਹਦੇ ਲੱਗੇ ਹੋਏ ਹੈਗੇ। ਇਹ ਬੂਟੇ ਵੱਡੇ ਹੋ ਗਏ ਨੇ, ਮੰਨ ਲਓ ਪੰਜ ਪੰਜ ਛੇ ਛੇ ਫੁੱਟ ਉੱਚੇ ਇਹ ਇਹਨਾਂ ਦਾ ਕੱਦ ਹੋ ਗਿਆ ਇਹਨਾਂ ਬੂਟਿਆਂ ਦਾ। ਬੜੇ ਘੈਂਟ ਬੂਟੇ 'ਚ ਪਲੇ ਹੋਏ ਹੈਗੇ ਆ। ਸੋ ਇਹਨਾਂ ਵੀਰਾਂ ਨੂੰ ਜਿਨ੍ਹਾਂ ਦਾ ਇਹ ਖੇਤ ਹੈਗਾ, ਆਪਾਂ ਮੈਨੂੰ ਨਾਮ ਤਾਂ ਯਾਦ ਨਹੀਂ ਰਹਿੰਦੇ, ਪਰ ਸਰਦੂਲ ਕੇ ਕਿਸੇ ਤਰ੍ਹਾਂ ਨਾਮ ਕੁਛ ਹੋ ਜਾਏ, ਸੋ ਪਰ ਉਹਨਾਂ ਨੂੰ ਆਪਾਂ ਧੰਨਵਾਦ ਉਹਨਾਂ ਦਾ, ਉਹਨਾਂ ਨੇ ਕੇਅਰ ਕੀਤੀ ਹੈਗੀ ਤੇ ਬੂਟੇ ਬਚਾਏ ਆ। ਸੋ ਜਿਹੜੀ ਗੱਲ ਹੈਗੀ ਮੇਨ, ਆਪਾਂ ਉਹਦੇ ਤੇ ਆਉਂਦੇ ਹਾਂ। ਸੋ ਦੋਸਤੋ, ਜਿਹੜੇ ਆਪਾਂ ਹਰੇ, ਪੀਲੇ, ਲਾ ਲਾਲ, ਚਿੱਟੇ ਅਮਰੂਦ ਆਪਾਂ ਹਮੇਸ਼ਾ ਖਾਂਦੇ ਹੀ ਹੈਗੇ। ਮੇਰੇ ਪਿੱਛੇ ਵੀ ਇੱਕ ਬੂਟਾ ਲੱਗਿਆ ਹੋਇਆ, ਪਰ ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿ ਜਿਹੜਾ ਬੂਟਾ ਇਹ ਦੇਖੋ, ਪਹਿਲਾਂ ਤਾਂ ਅਮਰੂਦ ਹੈਗਾ ਜਿਹੜਾ, ਇਹਦੇ ਪੱਤਿਆਂ ਦਾ ਰੰਗ ਦੇਖੋ। ਇੱਕ ਇਹ ਹੋ ਗਿਆ ਤੇ ਇੱਧਰੋਂ ਇੱਕ ਹਰਾ ਤੋੜ ਕੇ ਦਿਖਾਉਣਾ ਤੁਹਾਨੂੰ, ਸੋ ਆਪਾਂ ਨੂੰ ਪਤਾ ਰਹੂਗਾ ਥੋੜ੍ਹਾ ਜਿਹਾ। ਇਹ ਟਾਹਣੀ ਇਹਦੀ ਹਰੀ ਅਮਰੂਦ, ਇਹ ਆਮ ਤੌਰ 'ਤੇ ਇਹ ਚੀਜ਼ ਹੁੰਦੀ ਹੈਗੀ ਹੈ, ਪਰ ਇਹ ਹੈਗਾ ਕਾਲਾ ਅਮਰੂਦ। ਇਹਨੂੰ ਬਹੁਤ ਜ਼ਿਆਦਾ ਇੱਕ ਤਰ੍ਹਾਂ ਨਾਲ ਇੱਥੋਂ ਇਹ ਰੈਡਿਸ਼ ਜਿਹਾ ਨਜ਼ਰ ਆਉਂਦਾ, ਜੇ ਦੂਰੋਂ ਦੇਖਦੇ ਹੈਗੇ ਆਪਾਂ ਇਸ ਨੂੰ ਤਾਂ ਇਹ ਕਾਲਾ ਅਮਰੂਦ ਕਹਿੰਦੇ ਹੈਗੇ ਆ। ਤੇ ਇਹਦਾ ਫਲ ਵੀ ਲੱਗਿਆ ਹੋਇਆ ਹੈਗਾ, ਕਾਲੇ ਅਮਰੂਦ ਲੱਗੇ ਹੋਏ ਹੈਗੇ ਆ। ਸੋ ਆਪਾਂ ਕਾਲੇ ਅਮਰੂਦ ਤੇ ਦੂਜੇ ਅਮਰੂਦ ਤੁਹਾਨੂੰ ਦੋਵਾਂ ਦਾ ਫਰਕ ਵੀ ਦਿਖਾਵਾਂਗੇ। ਇੱਕ ਮੈਂ ਇੱਧਰੋਂ ਵੀ ਤੋੜ ਲਵਾਂ ਹਰਾ ਜਿਹਾ ਕੋਈ, ਤੇ ਇੱਥੇ ਵੀ ਪੂਰੇ ਬੂਟੇ ਆ। ਮੇਰੇ ਕੋਲ ਇੱਕ ਹਰਾ ਤੇ ਪੱਕਿਆ ਹੋਇਆ ਅਮਰੂਦ ਹੈਗਾ, ਤੇ ਇਹਨੂੰ ਆਪਾਂ ਇੱਧਰੋਂ ਜੇਬ 'ਚ ਪਾ ਲੈਂਦੇ ਹਾਂ। ਤੇ ਇੱਧਰੋਂ ਦਿਖਾਉਂਦੇ ਹਾਂ ਤੁਹਾਨੂੰ ਹੁਣ ਕਾਲੇ ਅਮਰੂਦ। ਆ ਧਿਆਨ ਨਾਲ ਦੇਖੋ ਇੱਥੋਂ। ਸੋ ਇਹ ਬੂਟਾ ਸਾਰੇ ਦਾ ਸਾਰਾ ਭਰਿਆ ਹੋਇਆ ਹੈਗਾ। ਹੁਣ ਖੁਸ਼ੀ ਦੀ ਗੱਲ ਹੈਗੀ ਹੈ ਤੇ ਬੜੇ ਸੋਹਣੇ ਸੋਹਣੇ ਜਿਹੜੇ ਹੈਗੇ ਆ ਫਲ ਲੱਗੇ ਹੋਏ ਨੇ। ਤੇ ਆਪਾਂ ਕਾਲਾ ਅਮਰੂਦ ਮੈਂ ਇੱਕ ਤੁਹਾਨੂੰ ਉੱਧਰੋਂ ਤੋੜ ਕੇ ਲਿਆਵਾਂ ਜਿਹੜਾ ਆਪਾਂ ਨੂੰ ਲੱਗੇ। ਸੋ ਆਹ ਘੈਂਟ ਇੱਥੋਂ। ਯੈਸ, ਇਹ ਵੀ ਹੈਗਾ। ਸੋ ਮੈਨੂੰ ਲੱਗਦਾ ਹੈ ਤੇ ਇਹਦੀ ਵੀ ਖਾਸੀਅਤ ਹੈਗੀ ਹੈ। ਸੋ ਦੋਵੇਂ ਤੁਹਾਨੂੰ ਦਿਖਾਉਂਦੇ ਆ। ਸੋ ਖੁਸ਼ੀ ਬੜੀ ਹੁੰਦੀ ਹੈਗੀ ਕਿ ਜਦੋਂ ਆਪਾਂ ਤਾਂ ਅਚਨਚੇਤ ਲਾਏ ਸੀਗੇ ਕਿ ਨਰਸਰੀ ਵਾਲਾ ਦੇ ਦਿੰਦਾ ਕਿ ਇੱਕ ਕੇ ਜੀ ਲੈ ਜਾਓ, ਰੈੱਡ ਲਾਲ ਅਮਰੂਦ ਲੈ ਜਾਓ। ਸੋ ਤੁਸੀਂ ਇਹਨਾਂ ਦੇ ਵਿੱਚ ਪਹਿਲਾਂ ਤਾਂ ਫਰਕ ਦੇਖੋ ਦੋਵਾਂ ਦੇ ਵਿੱਚ। ਇਹ ਅਮਰੂਦ ਇਸ ਤਰੀਕੇ ਦਾ ਤੁਸੀਂ ਕਦੇ ਨਹੀਂ ਦੇਖਿਆ ਹੋਵੇਗਾ। ਇਹ ਅਮਰੂਦ ਆਪਾਂ ਦੇਖਦੇ ਹੀ ਹੈਗੇ ਆ। ਸੋ ਪਹਿਲਾਂ ਤੁਹਾਨੂੰ ਇਹ ਦਿਖਾਉਂਦੇ ਆ। ਮਿੱਠੇ ਆ, ਵਧੀਆ ਆ। ਇਹਦਾ ਮੇਰੇ ਪੱਕਾ ਯਾਦ ਨਹੀਂ ਆ ਰਿਹਾ, ਪਿਛਲੀ ਵਾਰ ਵੀ ਖਾਧਾ ਤਾਂ ਸੀਗਾ। ਬਲੈਕ ਅਮਰੂਦ, ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਮੈਨੂੰ ਵੀ ਲੱਗ ਰਿਹਾ ਕਿ ਅੰਦਰੋਂ ਰੈੱਡ ਨਿਕਲੂਗਾ। ਸੋ ਇਹਦਾ ਵੈਸੇ ਵੀ ਜਿਹੜਾ ਰੈਡਿਸ਼ ਹੈਗਾ, ਇਹ ਦੂਰੋਂ ਕਾਲਾ ਨਜ਼ਰ ਆਉਂਦਾ, ਪਰ ਨੇੜੇ ਆ ਕੇ ਤੁਸੀਂ ਦੇਖਦੇ ਹੋ ਤਾਂ ਰੈਡਿਸ਼ ਦੇ ਪੱਤੇ ਵੀ ਇਸ ਤਰੀਕੇ ਦੇ ਨੇ। ਸੋ ਦੂਰੋਂ ਇਹਨੂੰ ਆਪਾਂ ਕਾਲਾ ਅਮਰੂਦ ਕਹਿ ਦਿੰਦੇ ਹਾਂ। ਸੋ ਇਹਨੂੰ ਚੈੱਕ ਕਰਦੇ ਹਾਂ ਅੰਦਰੋਂ ਕੀ ਕਹਿੰਦਾ। ਆ ਵਾਓ, ਜਿਹੜਾ ਰੈੱਡ ਅਮਰੂਦ ਹੁੰਦਾ ਹੈਗਾ, ਟੇਸਟ ਵੀ ਵੱਖਰਾ, ਵਾਕਈ ਕਮਾਲ ਚੀਜ਼ ਹੈਗੀ ਆ। ਤੁਸੀਂ ਅਮਰੂਦ ਦੇਖੋ ਦੋਵੇਂ, ਜਿਹੜਾ ਲਾਲ ਅਮਰੂਦ ਹੁੰਦਾ ਹੈਗਾ ਉਹਦੇ ਨਾਲੋਂ ਵੀ ਵੱਖਰੀ ਚੀਜ਼ ਹੈਗੀ ਇਹ। ਸੋ ਇਹ ਸਾਡੇ ਕੋਲ ਇੱਥੇ ਲਾਲ ਵੀ ਹੈਗੇ, ਵੈਸੇ ਰੈੱਡ ਵੀ ਹੈਗੇ। ਸੋ ਇੱਕ ਕਾਲਾ ਤੇ ਇੱਕ ਬਲੈਕ ਐਂਡ ਤੇ ਬੜੀ ਚੁਕੰਦਰ ਵਰਗਾ ਜਿੱਦਾਂ ਕਹਿੰਦੇ ਹੈਗੇ, ਅੰਦਰੋਂ ਇਹ ਨਜ਼ਰ ਆਉਂਦਾ ਹੈਗਾ, ਉਸ ਤਰੀਕੇ ਦੀ ਇਹਦੀ ਜਿਹੜੀ ਲਾਲੀ ਹੈਗੀ ਹੈ, ਚੁਕੰਦਰ ਵਰਗੀ ਕਾਲੀ ਸ਼ੈ। ਸੋ ਬੜੀ ਘੈਂਟ ਚੀਜ਼ ਹੈਗੀ ਹੈ। ਤੇ ਗੱਲ ਇਹ ਹੈਗੀ ਹੈ ਕਿ ਬੂਟੇ ਲਾਉਣੇ ਚਾਹੀਦੇ ਆ। ਜਿਹੜੇ ਜਿਹੜੇ ਦੋਸਤਾਂ ਨੂੰ ਸ਼ੌਂਕ ਹੈਗਾ ਬੂਟੇ ਲਾਉਣ ਦਾ, ਉਹ ਲਾਓ, ਪਿੰਡ ਦੇ ਵਿੱਚ ਸਾਂਝੀਆਂ ਥਾਵਾਂ ਦੇ ਉੱਤੇ ਲਾਓ, ਜਿਹੜੀ ਉਹਦਾ ਆਨੰਦ ਆਉਂਦਾ ਹੈਗਾ। Thank you.